ਪਿਆ ਵੀ ਤੂੰ ਦਮ ਲੈ ਲਾ। ਤੁਹਾਡਾ ਸਵਾਗਤ ਹੈ ਜੀ ਲਾਈਵ ਦੇ ਵਿੱਚ। ਸਿੱਧੂ ਦੀ ਹਵੇਲੀ ਵਿੱਚ ਪਹੁੰਚ ਚੁੱਕੇ ਉਨੱਤੀ ਮਈ ਦੇ BLACK DAY ਦੇ ਦਿਨ।
ਮੈਨੂੰ ਕੱਢ ਕੇ ਦੇ ਵੀਡੀਓ।
ਹੁਣ ਚੈਨਲ ਦੱਸ ਦੇਣਾ ਕਿਹੜਾ ਚੈਨਲ ਆ, ਦੇਖ ਲਾਂਗੇ।
ਬਾਈ ਹਰ ਸੁੱਖ ਟੀਵੀ ਯੂ ਐਸ ਏ ਭਰ ਲਓ।
ਹਾਂ, ਦੱਸਿਆ ਮੈਂ ਉਹੀ ਕਹਾਂ, ਦੱਸਿਆ ਫਿਰ ਮੈਂ ਵੀਡੀਓ ਦੇਖ ਠੀਕ ਹੈ ਬਾਈ, ਸਬਸਕ੍ਰਾਈਬ ਕਰ ਲਿਓ।
ਫੇਸਬੁੱਕ, YouTube, Instagram ਸਾਰੇ ਹਰ ਸੁੱਖ, ਟੀਵੀ ਯੂ ਐਸ ਏ ਬਾਈ।
ਕਿਹੜਾ ਦੱਸੋ ਦੁਬਾਰਾ ਦੱਸੋ। ਹਰ ਸੁੱਖ
ਮੂਰ ਦੀ ਨਾ ਪਹਿਲਾਂ ਮੈਂ ਇੱਕ ਲਾਈਨ ਸੁਣਾਉਣਾ ਬਾਈ, ਤਾੜੀ ਮਾਰ ਦਿਓ ਜੇ ਵਧੀਆ ਲੱਗਿਆ।
ਪੱਕਾ ਮਾਰਾਂਗੇ, ਲੱਗੇ ਨਾ ਲੱਗੇ ਯਾਰ ਤੂੰ ਪੰਜਾਬ ਦੇ।
ਹੋ ਦੋਂਦ ਵਾਂਗੂ ਅੱਖ ਤੇਰੀ ਗੱਲ ਕਰਦੀ, ਤੂੰ ਕਰਦੀ ਇਸ਼ਾਰਿਆਂ ਨਾਲ ਡੀਲ ਸੋਹਣੀਏ। ਦੋ ਮੂੰਹਾਂ ਵਾਲੇ ਪਿਸਤੌਲ ਰੱਖਦਾ, ਮੇਰੀ ਗੁੰਡਾ ਟੱਚ ਅਪੀਲ ਸੋਹਣੀਏ। ਚਾਬੀ ਦੇ ਨਾਲ ਬਰਬਾਦ ਕਰੇ ਨੀ, ਜੱਟ ਨੂੰ ਸ਼ਿਕਾਰੀ ਤੋਂ ਤੂੰ ਸਾਧ ਕਰੇ ਨੀ। ਤੂੰ ਦਿਲ ਵਿੱਚ ਪੈਦਾ ਐਸਾ ਸਾਜ਼ ਕਰਦੀ, ਕਰਤਾ ਮੰਡੀਰੀ ਉੱਤੇ ਰਾਜ ਗੱਭਰੂ, ਤੂੰ ਗੱਭਰੂ ਦੇ ਦਿਲ ਉੱਤੇ ਰਾਜ ਕਰਦੀ।
ਕਰ
ਕਰਤਾ ਮੰਡੀਰੀ ਉੱਤੇ ਰਾਜ ਗੱਭਰੂ, ਤੂੰ ਗੱਭਰੂ ਦੇ ਦਿਲ ਉੱਤੇ ਰਾਜ ਕਰਦੀ। Thank you ਬਾਈ।
ਭਾਈ ਵਾਹ ਭਰਾ, love you, love you, love you ਬਾਈ ਜੀ।
ਦੇਖੋ ਲਾਸਟ ਰਾਈਡ ਬਾਈ ਦੀ ਦਿਖਾਉਣੇ ਆ ਤੁਹਾਨੂੰ।
ਲਿਆ ਉਹ ਆੜੀ ਮਾਰ ਤੇ
ਵਿੱਕੀ ਮਾੜਾ।
ਆ ਅੱਡ ਕੇ ਯਾਰ। ਜਗ ਹੋਰ ਕੋਈ ਨਹੀਂ।
ਵੀਡੀਓ ਨੂੰ ਲਾਈਵ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਹਵੇਲੀ ਦੇ ਵਿੱਚ ਪਹੁੰਚੇ ਉਨੱਤੀ ਮਈ ਦੇ ਕਾਰਨ ਦੇਖੋ ਕਿੰਨਾ ਇਕੱਠ ਬਾਈ ਦੇ ਫੈਨ ਹਵੇਲੀ ਦੇ ਵਿੱਚ ਪਹੁੰਚੇ ਨੇ। ਹਾਂਜੀ ਗੋਰਿਆ, ਹੈਲੋ ਹੈਲੋ। ਇਹਨੇ ਤਾਂ ਵੜ ਵੀ ਜਾਂਦਾ। ਹਵੇਲੀ ਦੇ ਵਿੱਚ ਪਹੁੰਚੇ ਬਾਈ ਦੇ ਫੈਨ, ਜਲਦੀ ਜਲਦੀ ਕਮੈਂਟ ਦੇ ਵਿੱਚ ਜਸਟਿਸ ਫੋਰ ਸਿੱਧੂ ਲਿਖੋ, ਜਸਟਿਸ ਫੋਰ ਸਿੱਧੂ। ਜੀਪ ਦਿਖਾਤੇ हैं, ਰੁਕੋ।
ਹੋ ਧੁੱਪਾਂ ਹੁੰਦੀਆਂ ਨੇ ਕਦੇ ਛਾਵਾਂ ਬੱਲਿਆ,
ਕਮੈਂਟ ਦੇ ਵਿੱਚ ਜਸਟਿਸ ਫॉर SIDHU MOOSEWALA ਜ਼ਰੂਰ ਲਿਖ ਦਿਓ ਤੇ ਲਾਈਵ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਰਾਈਟ ਵਿੰਡੋ ਬੋਨਟ ਤੇ ਵੱਜੇ ਹੋਏ ਆ।
ਖਿੱਚਦਾ ਯਾਰ ਬਾਈ, ਦੁਬਾਰੇ ਖਿੱਚ। ਖਿੱਚਦੇ ਨਹੀਂ, ਸਹੀ ਆ। ਅੱਗੇ ਫੋਟੋ ਰੋਕੇ ਲੋੜ ਲੱਗਣਾ ਤਾਂ ਕਰਕੇ। ਬਸ ਸਹੀ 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 ਹੈ ਜਮਾ।
ਦੇਖੀ ਬਾਈ ਕੋਈ ਪਾਸੇ ਮਾੜਾ।
ਮੈਂ ਵੀ ਤੇਰੇ ਵਾਲੇ ਮੈਂ ਕਦੀ ਕਰੂੰਗਾ।
ਕਮੈਂਟ ਦੇ ਵਿੱਚ ਜਸਟਿਸ ਫॉर SIDHU MOOSEWALA ਜ਼ਰੂਰ ਲਿਖੋ। ਹਵੇਲੀ ਦੇ ਵਿੱਚ ਇਕੱਠ ਵਾਧਾ ਤੁਰਿਆ ਜਾ ਰਿਹਾ। ਥੋੜੇ ਦੇ ਟਾਈਮ ਨੂੰ ਆਪਾਂ ਬਾਈ ਦੇ ਫਾਦਰ ਸਾਹਿਬ ਨਾਲ ਮਿਲਾਵਾਂਗੇ, ਮਾਤਾ ਜੀ ਨਾਲ ਮਿਲਾਵਾਂਗੇ। ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਕਮੈਂਟ ਦੇ ਵਿੱਚ ਜਸਟਿਸ ਫॉर ਸਿੱਧੂ ਜ਼ਰੂਰ ਲਿਖੋ, ਮੂਸੇਵਾਲਾ ਜ਼ਰੂਰ ਲਿਖ ਦਿਓ ਬਾਈ ਦੇ ਫੈਨ। ਆਪਣਾ ਨਿਊਜ਼ ਚੈਨਲ ਵਾਲੇ ਵੀ ਬਾਈ ਦੀ ਹਵੇਲੀ ਦੇ ਵਿੱਚ ਪਹੁੰਚੇ ਨੇ। ਬਾਈ ਦੇ ਫੈਨ ਕਮੈਂਟ ਦੇ ਵਿੱਚ ਜਸਟਿਸ ਫॉर SIDHU MOOSEWALA ਜ਼ਰੂਰ ਲਿਖ ਦਿਓ। ਨਿਊਜ਼ ਰਿਪੋਰਟਰ ਵੀ ਬਾਈ ਦੀ ਹਵੇਲੀ ਦੇ ਵਿੱਚ ਪਹੁੰਚੇ ਨੇ।
ਉਹ ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੇ ਲਾਈਵ ਨੂੰ ਤੇ ਲਾਈਕ ਕਰ ਦਿਓ ਵੱਧ ਤੋਂ ਵੱਧ। ਥਾਰ ਤਾਂ ਦੇਖ ਲਈ ਮੈਂ, ਮੇਨ ਚੀਜ਼ ਤਾਂ ਰਹੀ। ਦੇਖੀ ਮੁੰਡੇ
ਕੋਈ ਨਹੀਂ ਜੀ, ਕੋਈ ਨਹੀਂ, ਨਹੀਂ ਕਰਦੇ ਜੀ ਟੱਚ, ਨਹੀਂ ਕਰਦੇ, ਬਸ ਚੱਲ ਠੀਕ ਹੈ। ਹਾਂ, ਜਮਾ ਸਹੀ ਹੈ। ਹਾਂ, ਸੇਵ ਤਾਂ ਕਰਦੇ ਉਹ ਛੇਤੀ ਨਿਬੇੜੋ ਯਾਰ, ਕੱਲ ਵਾਸਤੇ ਉਹ ਰੋਈ ਜਾਂਦਾ ਆ ਜਾ ਉਧਰੋਂ ਆ, ਮੈਂ ਕਹਿੰਦਾ ਯਾਰ
ਗੋਲੀ ਹੁੰਦੇ ਮਾਰੀ ਯਾਰ, ਸੀਸਾ ਪਹਿਲੇ ਲੱਗ ਗਈ।
ਢੰਗ ਕਰੀ ਜਾਂਦੇ ਆ ਇਹ ਵੀ।
ਇਧਰੋਂ ਆ ਬੱਚੇ, ਹੁਣ ਮਾੜਾ ਪਾਸੇ ਇਧਰੋਂ ਠੀਕ ਆ, ਉੱਥੋਂ ਆ।
ਗੱਡੇ ਕੇ ਸਹੀ ਕਰਾਈ ਜਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸਪੋਕਸਮੈਨ ਤੇ ਮੈਂ ਪਰਮਦੀਪ ਰਾਣਾ। ਉਨੱਤੀ ਮਈ BLACK DAY, ਅੱਜ ਜਿੱਥੇ ਸਿੱਧੂ ਨੂੰ ਚਾਹਣ ਵਾਲੇ ਇਸ ਦਿਨ ਨੂੰ BLACK DAY ਸਮਝਦੇ ਨੇ, ਮੰਨਦੇ ਵੀ ਨੇ, ਮਨਾਉਂਦੇ ਵੀ ਨੇ BLACK DAY ਦੇ ਤੌਰ। ਤਾਂ ਅੱਜ ਪੂਰੇ ਵਿਸ਼ਵ ਦੇ ਵਿੱਚ ਜਿੱਥੇ ਸਿੱਧੂ ਨੂੰ ਚਾਹਣ ਵਾਲੇ ਨੇ, ਉਹਨਾਂ ਦੀ ਡੀਪੀਜ਼ ਚੇਂਜ ਹੋ ਗਈਆਂ ਨੇ ਤੇ ਅੱਜ ਉਹ ਹਾਲਾਤ ਦਿਖਾਉਂਦੇ ਆ। ਉਨੱਤੀ ਮਈ ਨੂੰ ਇਹ ਉਹੀ ਥਾਰ ਹੈ, ਉਹੀ ਲਾਸਟ ਰਾਈਡ ਹੈ ਜਿਸ ਦੇ ਉੱਪਰ SIDHU MOOSE WALA ਹਵੇਲੀ ਦੇ ਵਿੱਚੋਂ ਸਵਾਰ ਹੁੰਦਾ ਹੈ। ਪੰਜ ਸਵਾ ਪੰਜ ਵਜੇ ਤੱਕ ਸਮਾਂ ਜਿਹੜਾ ਕਰੀਬ ਹੁੰਦਾ ਹੈ। ਤਾਂ ਉਸ ਤੋਂ ਬਾਅਦ ਅੱਜ ਇਸ ਥਾਰ ਦੀ ਕੰਡੀਸ਼ਨ ਦੇਖ ਸਕਦੇ ਹੋ। ਹਾਲਾਂਕਿ ਪਰਿਵਾਰ ਵੱਲੋਂ ਇਸ ਨੂੰ ਥੋੜਾ ਬਹੁਤ ਠੀਕ ਵੀ ਕਰਵਾਇਆ ਗਿਆ, ਮੁਰੰਮਤ ਵੀ ਕਰਵਾਈ ਗਈ, ਤਾਂ ਪਰ ਨਿਸ਼ਾਨ ਅੱਜ ਵੀ ਉਹ ਨਿਸ਼ਾਨ ਇੱਥੇ ਮੌਜੂਦ ਨੇ ਤੇ ਕਿੰਨੀ ਬੇਰਹਿਮੀ ਦੇ ਨਾਲ ਸਿੱਧੂ ਮੂਸੇਵਾਲੇ ਦੇ ਉੱਪਰ
ਲਈ ਨਹੀਂ
ਕਮੈਂਟ ਦੇ ਵਿੱਚ ਜਸਟਿਸ ਫੋਰ ਸਿੱਧੂ ਜ਼ਰੂਰ ਲਿਖੋ।
ਜੋ ਕਿ ਜਿਹੜਾ ਗੋਲੀਆਂ ਚਲਾਈਆਂ ਗਈਆਂ, ਗੋਲੀਆਂ ਦੇ ਨਿਸ਼ਾਨ ਅੱਜ ਵੀ ਇਸ ਥਾਰ ਦੇ ਉੱਪਰ ਮੌਜੂਦ ਨੇ, ਕਿਉਂਕਿ ਪਰਿਵਾਰ ਨੇ ਇੱਕ ਨਿਸ਼ਾਨੀ ਤੌਰ ਤੇ ਜਾਂ ਕਹਿ ਸਕਦੇ ਹਾਂ ਵੀ ਸਰਕਾਰਾਂ ਨੂੰ ਨਜ਼ਰ ਕਰਾਉਣ ਦੇ ਲਈ ਇਸ ਥਾਰ ਨੂੰ ਸਾਂਭ ਕੇ ਰੱਖਿਆ ਹੋਇਆ ਹੈ। ਤਾਂ ਇਸ ਥਾਰ ਦੇ ਇੱਕ ਪਾਸੇ ਜਿਹੜੀ ਫੋਟੋ ਹੈ ਤਾਂ ਤੁਸੀਂ ਦੇਖ ਸਕਦੇ ਹੋ, ਇਸ ਤੇ ਲਿਖਿਆ ਹੈ ਜਸਟਿਸ ਫॉर SIDHU MOOSEWALA, ਤੇ ਪਿਛਲੇ ਪਾਸਿਓਂ ਪਹਿਲਾ ਫੈਰ ਜਿਹੜਾ ਉਹਨਾਂ ਦੀ ਆਖਰੀ ਨਾਮ ਹੁੰਦੀ ਹੈ। ਤੇ ਇਸ ਥਾਰ ਦੇ ਵਿੱਚ ਸਿੱਧੂ ਮੂਸੇਵਾਲੇ ਦੀਆਂ ਉਹ ਯਾਦਾਂ, ਉਹ ਲਾਸਟ ਦਿਨ ਦੀਆਂ ਯਾਦਾਂ ਇਸ ਥਾਰ ਦੇ ਨਾਲ ਨੇ, ਕਿਉਂਕਿ ਲਾਸਟ ਰਾਈਡ ਸਿੱਧੂ ਮੂਸੇਵਾਲੇ ਦੀ ਇਹ ਥਾਰ ਸੀ ਤੇ ਅੱਜ ਇਹ ਥਾਰ ਹਵੇਲੀ ਦੇ ਵਿੱਚ ਮੌਜੂਦ ਹੈ। ਸਾਡੇ ਨਾਲ ਪਰਿਵਾਰਕ ਮੈਂਬਰ ਵੀ ਨੇ,
ਬੰਦ ਕਰੀ ਬਈ ਮਾੜਾ ਜਿਹਾ।
ਦੂਜੀ ਗੱਡੀ ਕਰ ਮੋਟਰ
ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਅਭੀ ਕਿਵੇਂ ਦੇਖ ਰਹੇ ਹੋ ਅੱਜ ਦੀ ਥਾਰ, ਲਾਸਟ ਰਾਈਡ ਵਾਲਾ ਦਿਨ ਹੈ?
ਸਿੱਧੂ ਦੀ ਹਵੇਲੀ ਦੇ ਵਿੱਚ ਪਹੁੰਚੇ ਅੱਜ। ਦੇਖੋ ਬਾਈ ਦੇ ਫੈਨ ਦਾ ਕਿੰਨਾ ਇਕੱਠ ਹਵੇਲੀ ਦੇ ਵਿੱਚ ਲੱਗਿਆ ਪਿਆ ਅੱਜ ਤਾਂ। ਵੀਡੀਓ ਨੂੰ ਕਰ ਦਿਓ, ਲਾਈਵ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਜੀ ਫਿਰਦੇ ਮੂਰੇ ਉਸਤਾਦ ਜੀ ਵੀ ਦਿਖਾ ਦੇ, ਵਲੌਗ ਬਣਾਉਣਾ ਫਿਰਦਾ ਵਲੌਗ।
ਉਨਾਹਠ ਗਿਆਰਾਂ ਜਿਸ ਉੱਪਰ ਲਿਖਿਆ ਹੋਇਆ ਹੈ ਕੋਈ ਹੋਰ।
ਇਹ ਤਾਂ ਗਰਮ ਹੋਇਆ ਭੈਣ ਚੋਦ, ਉਹ ਗਰਮ ਹੋ ਰਿਹਾ ਦੇਖ ਭੈਣ ਚੋਦ ਵੀ।
ਬਾਈ ਦੇ ਫੈਨ ਹਵੇਲੀ ਦੇ ਵਿੱਚ ਪਹੁੰਚੇ ਨੇ। ਕਮੈਂਟ ਦੇ ਵਿੱਚ ਜਸਟਿਸ ਫੋਰ ਸਿੱਧੂ ਜ਼ਰੂਰ ਲਿਖੋ।
ਨੰਬਰ ਬੋਲ।
ਕਮੈਂਟ ਦੇ ਵਿੱਚ ਜਸਟਿਸ ਫੋਰ Sidhu Moosewala ਜ਼ਰੂਰ ਲਿਖ ਦਿਓ। ਅੱਜ ਬਾਈ ਦੀ ਹਵੇਲੀ ਦੇ ਵਿੱਚ ਪਹੁੰਚੇ ਆ। ਨਿਊਜ਼ ਰਿਪੋਰਟਰ ਵੀ ਬਾਈ ਦੀ ਹਵੇਲੀ ਦੇ ਵਿੱਚ ਬਹੁਤ ਪਹੁੰਚੇ ਨੇ।
ਇਸੇ ਤਰ੍ਹਾਂ ਇਸ ਥਾਰ ਦੀ ਇੱਕ ਤਸਵੀਰ ਵੀ ਕਹਿ ਸਕਦੇ ਇਸੇ ਥਾਰ ਦੇ ਵਿੱਚ ਸਿੱਧੂ ਮੂਸੇਵਾਲਾ ਉਨੱਤੀ ਮਈ ਪੰਜ ਸਵਾ ਪੰਜ ਵਜੇ ਦਾ ਸਮਾਂ ਸੀ, ਕਰੀਬ ਘਰੋਂ ਬਾਹਰ ਨਿਕਲਦਾ ਹੈ ਹਵੇਲੀ ਤੋਂ। ਤੇ ਆ ਦੇਖੋ ਤੁਸੀਂ ਤਸਵੀਰਾਂ ਜਿਹੜੀਆਂ ਬਾਹਰ ਦੇ ਵਿੱਚੋਂ ਦੇਖਦੇ ਹਾਂ ਕਿ ਸਿੱਧੂ ਨੂੰ ਆਪਣੇ ਪਰਿਵਾਰ ਦੇ ਨਾਲ ਬਹੁਤ ਜ਼ਿਆਦਾ ਪਿਆਰ, ਇੱਕ ਮਾਂ ਪਿਓ ਦੀ ਸਿੱਖਿਆ, ਮਾਂ ਪਿਓ ਦੇ ਸੰਸਕਾਰ ਸਿੱਧੂ ਦੇ ਵਿੱਚ ਭਰੇ ਸੀ, ਤਾਂ ਹੀ ਕਹਿੰਦੇ ਨੇ ਵੀ ਡਾਊਨ ਟੂ ਅਰਥ ਸੀ Sidhumoosewala. ਤੇ ਅੱਜ ਇਸ ਥਾਰ ਨੂੰ ਦੇਖ ਕੇ ਦੂਸਰੇ ਪਾਸੇ ਕੈਮਰਾਮੈਨ ਕਹੂੰਗਾ ਇੱਕ ਤਸਵੀਰ ਉਹ ਜ਼ਰੂਰ ਦਿਖਾ ਦੇਣਗੇ। ਇਸ ਥਾਰ ਨੂੰ ਦੇਖ ਕੇ ਫੈਨ ਬੜੇ ਭਾਵੁਕ ਹੋ ਗਏ, ਕਿਉਂਕਿ ਇਹ ਥਾਰ ਉਹੀ ਥਾਰ ਹੈ ਵੀ ਜਿਸ ਦੇ ਉੱਪਰ ਸਿੱਧੂ ਦੀ ਲਾਸਟ ਰਾਈਡ ਹੋਈ। ਉਹ ਮਨਹੂਸ ਦਿਨ ਜਿਸ ਦਿਨ Sidhumoosewala ਇਸ ਦੁਨੀਆ ਨੂੰ ਅਲਵਿਦਾ, ਪਰ ਸਰੀਰਕ ਤੌਰ ਤੇ ਚਾਹੇ ਸਿੱਧੂ ਸਾਡੇ ਵਿੱਚ ਨਹੀਂ, ਪਰ ਫੈਨਸ ਦੇ ਵਿੱਚ, ਸਿੱਧੂ ਦਿਲਾਂ ਦੇ ਵਿੱਚ, ਦਿਮਾਗ ਵਿੱਚ।
ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਲਾਈਕ ਤੋਂ ਕਰ ਨਹੀਂ ਰਹੇ, ਲਾਈਕ ਕਰ ਦਿਓ ਜਲਦੀ ਜਲਦੀ। ਲਾਈਵ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਆਪਣੇ ਲਾਈਵ ਨੂੰ। ਬਾਈ ਦੇ ਫੈਨ ਲਈ ਚਾਹ ਵੀ ਲਿਆਂਦੀ ਗਈ ਹੈ ਇੱਥੇ, ਪਾਣੀ ਦਾ ਫੁੱਲ ਪ੍ਰਬੰਧ ਹੈ। ਚਾਹ ਚੱਲ ਰਹੀ ਹੈ ਕਹਿੰਦੇ, ਚਾਹ ਦਾ ਪੂਰਾ ਪ੍ਰਬੰਧ ਹੈ ਇੱਥੇ।
ਉਹ ਪੱਗਾਂ ਵਾਲੇ ਕਿੱਧਰ ਭੱਗ ਯਾਰ? ਪੱਗਾਂ ਵਾਲੇ ਪੱਗਾਂ ਵਾਲੇ ਉਧਰ ਨੇ, ਫੋਟੋਆਂ ਕਰਾਈਆਂ ਨੇ ਜੀ। ਕਿੱਥੇ ਲਾਉਣਗੇ, ਕਿਸ ਕਰਨਗੇ?
ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਦੇ ਵਿੱਚ Sidhu Moosewala justice for Sidhu ਜ਼ਰੂਰ ਲਿਖੋ। ਅਰੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਹਾਂ।
ਨਿਊਜ਼ ਰਿਪੋਰਟਰ ਵੀ ਸਿੱਧੂ ਦੀ ਹਵੇਲੀ ਦੇ ਵਿੱਚ ਪਹੁੰਚੇ ਨੇ। ਲਾਈਵ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ।
ਦੇਖੋ ਬਾਈ ਦੇ ਫੈਨ ਕਿੰਨੇ ਪਹੁੰਚੇ ਨੇ ਹਵੇਲੀ ਦੇ ਵਿੱਚ। ਕਮੈਂਟ ਦੇ ਵਿੱਚ ਬਾਈ ਨੂੰ ਪਿਆਰ ਕਰਨ ਵਾਲੇ ਜਸਟਿਸ ਫॉर SIDHU MOOSEWALA ਜ਼ਰੂਰ ਲਿਖ ਦਿਓ। ਕਮੈਂਟ ਦੇ ਵਿੱਚ ਸਿੱਧੂ ਬਾਈ ਨੂੰ ਪਿਆਰ ਕਰਨ ਵਾਲੇ ਜਸਟਿਸ ਫॉर SIDHU MOOSEWALA ਜ਼ਰੂਰ ਲਿਖ ਦਿਓ। ਬਾਈ ਨੂੰ ਕਮੈਂਟ ਬਾਈ ਨੂੰ ਪਿਆਰ ਕਰਨ ਵਾਲੇ ਕਮੈਂਟ ਦੇ ਵਿੱਚ ਜਸਟਿਸ ਫॉर SIDHU MOOSEWALA ਜ਼ਰੂਰ ਲਿਖ ਦਿਓ ਅਤੇ ਲਾਈਵ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਲਾਈਕ ਕਰੋ ਤੇ ਸਬਸਕ੍ਰਾਈਬ ਕਰੋ ਮਾਈ YouTube channel. ਅੱਜ ਨਵੀਆਂ ਨਵੀਆਂ ਵੀਡੀਓ ਆਪਾਂ ਆਪਣੇ ਚੈਨਲ ਤੇ ਅਪਲੋਡ ਕਰਾਂਗੇ ਤੇ ਸਾਰੀਆਂ ਵੀਡੀਓ ਨੂੰ ਦੇਖਣਾ ਤੇ ਫੁੱਲ ਸਪੋਰਟ ਕਰਨਾ। ਬਾਈ ਦੇ ਫੈਨ ਵੀ ਬਾਈ ਦੀ ਹਵੇਲੀ ਦੇ ਵਿੱਚ ਪਹੁੰਚੇ ਨੇ।
ਆ ਤਾਂ ਜੱਟ ਦਾ ਹੈ ਕੋਈ ਹੋਰ।